ਦੇਖੋ, ਜਦੋਂ ਆਪਾਂ ਅੰਦੋਲਨ ਚਲਾਉਂਦੇ ਹਾਂ ਆਪਣੀ ਤੜਕੇ ਤੋਂ ਇਹੀ ਗੱਲ ਚੱਲ ਰਹੀ, ਉਹਦੇ 'ਚ ਇੱਕ ਜਾਬਤਾ ਹੁੰਦਾ। ਤੁਸੀਂ ਜਾਬਤੇ 'ਚ ਬੈਠੇ ਆ, ਚੰਗੀ ਗੱਲ ਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਗੱਲ ਆਈ ਆ, ਉਹਦੇ ਤੇ ਆਪਾਂ ਵਿਚਾਰ ਕਰਨੀ ਆ। ਜਿਹੜੇ ਮੇਨ ਸੜਕਾਂ ਆਪਾਂ ਦੋਨੇ ਬੰਦ ਕੀਤੀਆਂ ਨੇ, ਪਹਿਲਾਂ ਕੁਝ ਟਾਈਮ ਆਪਾਂ ਪਰਲੀ ਸੜਕ ਖੋਲ੍ਹਤੀ ਸੀ, ਦੁਬਾਰਾ ਫਿਰ ਆਪਣੀ ਬੰਦ ਕੀਤੀ ਆ। ਪਰ ਹੁਣ ਪ੍ਰੋਬਲਮ ਕੀ ਆ ਰਹੀ ਆ, ਪਿੰਡਾਂ ਦੇ ਵਿੱਚੋਂ ਜਿਹੜੀਆਂ ਸਾਈਡਾਂ ਤੇ ਸਿੰਗਲ ਸੜਕਾਂ ਜਾਂਦੀਆਂ, ਪ੍ਰਸ਼ਾਸਨ ਵੱਲੋਂ ਗੱਲ ਆਈ ਆ ਵੀ ਦੇਖੋ ਪਿੰਡਾਂ ਦੇ ਲੋਕ ਉਹ ਕਿੰਨੀ ਕੁ ਠੀਕ ਆ। ਵੈਸੇ ਚਲੋ ਐਸਐਚਓ ਸਾਹਿਬ ਨੇ ਇਹ ਗੱਲ ਹੁਣ ਕੀ ਆ, ਜੇ ਅਸੀਂ ਘੋਲ ਨੂੰ ਜਿੱਤ ਤੱਕ ਜਾਣਾ, ਕੋਈ ਗੱਲ ਨਹੀਂ, ਇੱਥੇ ਬੈਠਿਆਂ ਨੂੰ ਜਿਹੜਾ ਕੁਛ ਹੁੰਦਾ ਹੋਣ ਦਿਆਂਗੇ। ਅਸੀਂ ਤੜਕਿਆਂ ਦੇ ਲੈ ਕੇ ਤੁਹਾਡੀ ਇਹ ਬੇਨਤੀ ਕਰਦੇ ਹਾਂ, ਸਾਨੂੰ ਕੁਝ ਗੱਲਾਂ ਜਿਵੇਂ ਜਿਹੜੇ ਸਾਈਡਾਂ ਵਾਲੇ ਰਸਤੇ ਆ, ਜਿਹੜੇ ਸਿੰਗਲ ਸੜਕਾਂ ਜਾਂਦੀਆਂ, ਉਹਦੇ ਤੇ ਵਿਚਾਰ ਕਰਨੀ ਆ। ਆਪਾਂ ਆਪੋ ਆਪਣੇ ਇੱਥੇ ਕੋਈ ਰਾਏ ਦੇ ਸਕਦੇ ਹਾਂ। ਮੈਂ ਇੱਥੋਂ ਐਲਾਨ ਨਹੀਂ ਕਰ ਸਕਦਾ ਕਿਉਂਕਿ ਮੇਰੀ ਕੋਈ ਇੰਨੀ ਨਹੀਂ, ਮੈਂ ਵੀ ਤੁਹਾਡੇ ਵਰਗਾ ਵਿਅਕਤੀ ਹਾਂ, ਪਰ ਮੇਰੀ ਨਿੱਜੀ ਰਾਏ ਮੈਂ ਫੇਰ ਕਹਿੰਦਾ, ਆਪਾਂ ਹਾਈਵੇ ਜਾਮ ਕਰਤਾ, ਬਹੁਤ ਵੱਡਾ ਰੋਡ ਆ, ਪਰ ਖੇਤਾਂ ਖੂਤਾਂ ਤੱਕ ਵੀ ਇੱਥੋਂ ਪਿੰਡਾਂ ਚੋਂ ਆਉਂਦੇ ਆ ਲੋਕ, ਜਿਵੇਂ ਇੱਧਰੋਂ ਉੱਧਰ ਮੁੜ ਜੂ, ਇੱਧਰੋਂ ਉੱਧਰ ਮੁੜ ਜੂ, ਜਿਹੜੀਆਂ ਸਿੰਗਲ ਸੜਕਾਂ ਜਿਹੜੀਆਂ ਉਹ ਬੰਦ ਕਰੀਆਂ ਗਈਆਂ। ਮੇਰੀ ਪਰਸਨਲੀ ਰਾਏ ਹੈ, ਕੋਈ ਫੈਸਲਾ ਨਾ ਸਮਝਿਓ, ਨਿੱਜੀ ਰਾਏ। ਇੱਥੇ ਜੇ ਆਪਾਂ ਹਜ਼ਾਰ ਬੰਦਾ ਬੈਠੇ ਆ, ਭੈਣਾਂ ਬੈਠੀਆਂ, ਉਹਨਾਂ ਦੀ ਨਿੱਜੀ ਰਾਏ ਕੋਈ ਵੀ ਹੋ ਸਕਦੀ ਆ। ਮੇਰੀ ਨਿੱਜੀ ਰਾਏ ਇਹ ਹੈ ਵੀ ਜਿਹੜੇ ਸਾਈਡਾਂ ਵਾਲੇ ਰਸਤੇ ਆ, ਉਹਦੇ ਲਈ ਆਪਾਂ ਵਿਚਾਰਦੇ ਹਾਂ, ਕੋਈ ਗੱਲ ਨਹੀਂ। ਐਸਐਚਓ ਸਾਹਿਬ ਨੂੰ ਆਖਿਆ ਵੀ ਅਸੀਂ ਬਹਿ ਕੇ ਇਸ ਵਾਸਤੇ ਡਿਸਕਸ ਕਰਦੇ ਹਾਂ, ਜਿੰਨੇ ਸਾਥੀ ਲੀਡਰ ਸਾਹਿਬਾਨ ਆ, ਹੋਰ ਜਿਹੜਾ ਵੀ ਆ ਜਾਊਗਾ ਕੋਈ, ਇੱਥੇ ਓਪਨਲੀ ਗੱਲਾਂ ਕਰ ਲਾਂਗੇ। ਪਰ ਮੇਰੀ ਨਿੱਜੀ ਰਾਏ ਆ ਵੀ ਜਿਹੜੇ ਸਾਨੂੰ ਸਾਈਡਾਂ ਵਾਲੇ ਰਸਤੇ ਜਿਹੜੇ ਸਿੰਗਲ ਸੜਕਾਂ ਨੂੰ ਜਾਂਦੇ ਆ ਵੀ ਉਹ ਆਪਾਂ ਨੂੰ, ਹਾਂ, ਉਹਨਾਂ ਨੂੰ ਬੇਨਤੀ ਆ ਵੀ ਜਿਹੜੇ ਕੋਈ ਗੱਲ ਨਹੀਂ, ਥੋੜਾ ਜਿਹਾ ਕੁਛ ਗੱਲਾਂ ਉਹੀ ਦੁਬਾਰਾ ਦੁਬਾਰਾ ਕਹਿੰਦੇ ਦਾ ਮਤਲਬ ਆਪਾਂ ਇਹ ਨਹੀਂ ਜਾਂ ਪੁਲਿਸ ਨਾਲ ਆਪਣੀ ਕੋਈ ਹੋਰ ਤਰ੍ਹਾਂ ਨਾ ਇਹਨਾਂ ਨਾਲ ਨਾ ਇਹਨਾਂ ਨਾਲ ਆੜੀ ਆ ਨਾ ਦੁਸ਼ਮਣੀ ਆ, ਦੁਸ਼ਮਣੀ ਨਹੀਂ ਕੋਈ ਨਹੀਂ, ਮਸਲੇ ਤੇ ਬੈਠੇ ਇਹਨਾਂ ਦੇ ਕਿਤੇ ਨਾ ਕਿਤੇ ਆਪਦੀਆਂ ਪ੍ਰੋਬਲਮ ਹੋਣਗੀਆਂ, ਆਪਾਂ ਇਸ ਵਿਸ਼ੇ ਤੇ ਕੋਈ ਜ਼ਿਆਦਾ ਨਹੀਂ ਬੋਲਦੇ ਹੁੰਦੇ। ਪਰ ਮਸਲਾ ਇਹ ਜਿਹੜੀਆਂ ਸਾਈਡਾਂ ਵਾਲੀਆਂ ਉਹਦੇ ਤੇ ਆਪਾਂ ਵਿਚਾਰ ਕਰ ਲਓ, ਕੋਈ ਸਾਥੀ ਆਪੋ ਆਪਣਾ ਇੱਥੇ ਬੋਲ ਕੇ ਆਪਣੀ ਗੱਲ ਵੀ ਦੱਸ ਸਕਦਾ ਤੇ ਸੜਕ ਤੇ ਖੜਾ ਸਭ ਕੁਛ ਆਪਾਂ ਵੱਡਾ ਜੁਗਾੜ ਬੰਦ ਕਰਦੇ ਹਾਂ, ਲੋਕ ਮਗਰੋਂ, ਜੇ ਤੁਸੀਂ ਮਗਰੋਂ ਦੇਖੋਗੇ ਬਹੁਤ ਸਮੱਸਿਆ, ਚਲੋ ਚੱਲਣ ਦਿਓ ਤੁਹਾਨੂੰ ਸਮੱਸਿਆ, ਆਪਾਂ ਕਿਹੜਾ ਚਾਰ ਨੂੰ ਬੈਠੇ ਹਾਂ ਇੱਥੇ। ਕੁਛ ਲੋਕਾਂ ਨੇ ਕਹਿਣਗੇ ਵੀ ਜਾਂ ਸੜਕਾਂ, ਪਰ ਉਹ ਗੱਲ ਹੋਈ ਆਪਾਂ ਬੈਠੇ ਹਾਂ, ਕੋਈ ਗੱਲ ਨਹੀਂ, ਆਪਣੀ ਮੰਗ ਨਹੀਂ ਪੂਰੀ ਹੋ ਰਹੀ ਤੇ ਸਾਈਡ ਵਾਲੀਆਂ ਸੜਕਾਂ ਬਾਰੇ ਆਪਣੀ ਨਿੱਜੀ ਰਾਏ ਆ, ਆਪਾਂ ਖੋਲ੍ਹ ਲੈਣੀਆਂ ਚਾਹੀਦੀਆਂ। ਜਿਹੜੇ ਕਿਸੇ ਸਾਥੀ ਨੇ ਕੋਈ ਆਪਣੇ ਵਿਚਾਰ ਹੋਰ ਦੇਣੇ ਉਹ ਵੀ ਦੱਸ ਦਿਓ। ਆਪਾਂ ਇਹਦੇ ਬਾਰੇ ਸਾਰੇ ਇੱਕ ਦੂਜੇ ਨੂੰ ਜਿਹੜੇ ਗਰੁੱਪਾਂ ਸਾਥੀ ਬੈਠੇ ਆਪੋ ਆਪਣੀ ਗੱਲਾਂ ਕਰਕੇ, ਜੇ ਕੋਈ ਟਰੈਕਟਰ ਲਾਇਆ ਵਾ ਕਿਸੇ ਦਾ ਜਾਂ ਟਰਾਲੀ ਲਾਈ ਆ, ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਨੂੰ ਥੋੜਾ ਜਿਹਾ ਸਾਈਡ ਤੇ ਕਰ ਲੈਣ ਤਾਂ ਚੰਗੀ ਗੱਲ ਆ। ਜੇ ਜੇ ਕਿਸੇ ਨੇ ਹੋਰ ਬਦਲਵੀਂ ਰਾਏ ਵੀ ਦੇਣੀ ਆ, ਉਹ ਵੀ ਉਹ ਸਵਾਗਤ ਆ, ਕੋਈ ਫਾਇਦਾ ਨਹੀਂ ਹਲੇ ਹੈ ਜੀ।
ਸਤਿਕਾਰਯੋਗ ਸਾਥੀਆਂ ਨੇ ਸਾਰਿਆਂ ਨੇ, ਹਾਂਜੀ ਆਪਣੇ ਸਾਥੀ ਠੀਕ ਹੈ ਜੀ, ਜਿੰਨੇ ਵੀ ਇੱਥੇ ਆਗੂ ਸਾਹਿਬਾਨ ਹਾਜ਼ਰ ਆ ਸਾਰੀਆਂ ਜਥੇਬੰਦੀਆਂ ਦਾ, ਇਹਨਾਂ ਨੇ ਕਿਹਾ ਫਾਈਨਲੀ ਜਿਹੜੀਆਂ ਸਾਈਡਾਂ ਤੇ ਆ ਉਹਨਾਂ ਨੂੰ ਜਥੇਬੰਦੀਆਂ ਦਾ ਹੁਕਮ ਲਾ ਲਓ, ਜਾਬਤਾ ਲਾ ਲਓ, ਨਿਮਰਤਾ ਸਹਿਤ ਬੇਨਤੀ, ਸਾਰਾ ਕੁਝ ਹੀ ਤੁਹਾਡੇ ਕੋਲ ਆ। ਹੁਕਮ ਲਾਉਣ ਨਾਲ ਅਸੀਂ ਕੌਣ ਨਹੀਂ ਹੁੰਦੇ, ਫਿਰ ਵੀ ਤੁਹਾਨੂੰ ਹੱਥ ਬੰਨ੍ਹ ਕੇ ਨੌਜਵਾਨ ਉਹਨਾਂ ਦੇ ਚਿੱਤ 'ਚ ਜਾ ਸਕਦੀਆਂ ਛੋਟੀਆਂ ਛੋਟੀਆਂ ਗੱਲਾਂ, ਗੁੱਸਾ ਵੀ ਜਾ ਸਕਦਾ ਵੀ ਕਿੱਧਰ ਨੂੰ, ਪਰ ਹੱਥ ਬੰਨ੍ਹ ਕੇ ਬੇਨਤੀ ਹੈ ਉਹਨਾਂ ਨੂੰ ਨਿਮਰਤਾ ਸਹਿਤ। ਆਪਣੇ ਤੇ ਕੋਈ ਪੁਲਿਸ ਦਾ ਕੋਈ ਇਸ ਤਰ੍ਹਾਂ ਨਹੀਂ ਵੀ ਉਹਨਾਂ ਨੇ ਆਪਾਂ ਨੂੰ ਆ ਕੇ ਡਾਂਗ ਨਾਲ ਆਪਾਂ ਤੋਂ ਕੋਈ ਕਰਾ ਰਿਹਾ। ਉਹਨਾਂ ਕੋਲ ਉਹਨਾਂ ਨੇ ਆਪਣੇ ਕੋਲ ਗੱਲ ਰੱਖੀ ਆ ਵੀ ਪਿੱਛੋਂ ਤੁਸੀਂ ਲੋਕਾਂ ਦਾ ਆਹਮਣੇ ਸਾਹਮਣੇ ਹੋਏ, ਅਸੀਂ ਕੰਨੀ ਤੇ ਹੋ ਜਾਣਾ। ਪੁਲਿਸ ਪ੍ਰਸ਼ਾਸਨ ਦੀ ਇਹ ਗੱਲ ਆ ਵੀ ਲੋਕ ਕਿਸੇ ਪਿੰਡ ਤੋਂ ਉੱਠ ਕੇ ਸੌ ਬੰਦਾ ਆ ਜਾਂਦਾ, ਅਸੀਂ ਉਹਦੇ ਦਖਲਅੰਦਾਜ਼ੀ ਨਹੀਂ ਕਰਾਂਗੇ। ਕਹਿਣ ਤੋਂ ਭਾਵ ਫਿਰ ਆਪਣੀ ਜਿਹੜੇ ਆਪਣਾ ਮਸਲਾ ਦਾ ਵਿੱਚ ਹੀ ਰਹਿ ਜੂਗਾ। ਹੋਇਆ ਗੱਲ ਮਾਮਲਾ ਬਹੁਤ ਗੰਭੀਰ ਆ, ਅਸੀਂ ਕੋਈ ਚਾਰ ਨੂੰ ਨਹੀਂ ਬੈਠੇ, ਜੇ ਮਗਰ ਵੀ ਪਰੇਸ਼ਾਨ ਹੋ ਰਹੇ ਆ ਲੋਕ, ਜੇ ਮਗਰਲੇ ਪਾਸੇ ਜਿਹੜੇ ਵੀ ਪਰੇਸ਼ਾਨ ਆ, ਅਸੀਂ ਉਹਨਾਂ ਤੋਂ ਮਾਰਨਾ। ਜੇ ਮਗਰ ਜਿੰਨੇ ਵੀ ਅਸੀਂ ਆਪਣੇ ਇਹਨਾਂ ਦੇ ਮਾਧਿਅਮ ਰਾਹੀਂ ਵੀ ਕਹਿ ਰਹੇ ਹਾਂ ਵੀ ਜਿਹੜਾ ਕੁਝ ਵੀ ਸਵੇਰ ਦਾ ਜੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਈ ਆ, ਉਹਨਾਂ ਲਈ ਅਸੀਂ ਜਨਤਕ ਤੌਰ ਤੇ ਮਾਫੀ ਇਸ ਗੱਲ ਦੀ ਮੰਨਦੇ ਹਾਂ ਵੀ ਅਸੀਂ ਮਜਬੂਰੀ ਬਸ ਬੈਠੇ ਹਾਂ, ਕੋਈ ਸਾਡਾ ਸ਼ੌਕ ਨਹੀਂ ਇੱਥੇ ਬੈਠਣ ਦਾ, ਹਾਈਵੇ ਜਾਮ ਕਰਨ ਦਾ ਵੀ ਸਾਡਾ ਕੋਈ ਸ਼ੌਕ ਨਹੀਂ, ਮਜਬੂਰੀ ਇਹਦੇ ਵਿੱਚੋਂ ਨਿਕਲੀ ਆ। ਸੋ ਪਲੀਜ਼ ਜਿਨ੍ਹਾਂ ਦੇ ਵੀ ਟਰੈਕਟਰ ਲਾਏ ਆ ਜਾਂ ਕੋਈ ਹੋਰ ਸਾਧਨ ਆ, ਜਿਹੜੀਆਂ ਸਾਈਡਾਂ ਵਾਲੀਆਂ ਸੜਕਾਂ ਵਿਹਲੀਆਂ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ? ਤੁਸੀਂ ਸਵੇਰ ਤੋਂ ਲੈ ਕੇ ਤੇ ਧਰਨੇ 'ਚ ਬੈਠੇ ਹੋ ਜੀ।
ਅਸੀਂ ਬਈ ਸਵੇਰ ਤੋਂ ਬੈਠੇ ਹਾਂ ਧਰਨੇ। ਪਹਿਲਾਂ ਇੱਕ ਵਾਰ ਪਾਸਾ ਬੰਦ ਕਰਿਆ ਸੀ, ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ ਵੀ ਕਹਿੰਦੇ ਚਾਰ ਵਜੇ ਤੇ ਸਾਨੂੰ ਕੋਈ ਇੰਤਜ਼ਾਮ ਕਰ ਦਿਓ, ਕਹਿੰਦੇ ਵੀ ਲੜਕੀ ਫੜ ਲਓ।
ਹੂੰ।
ਉਹ ਗ੍ਰਿਫਤਾਰੀ ਨੂੰ ਫਿਰ ਦੂਜਾ ਪਾਸਾ ਵੀ ਬੰਦ ਕਰਤਾ ਸੀ।
ਹੂੰ।
ਹੁਣ ਲੋਕਾਂ ਦੀ ਮਜਬੂਰੀ ਸਮਝਦੇ ਅਸੀਂ ਇੱਕ ਪਾਸਾ ਖੋਲ੍ਹ ਦਿੱਤਾ ਹੈ। ਜੇ ਪ੍ਰਸ਼ਾਸਨ ਨੇ ਸਵੇਰ ਤੱਕ ਕੁਛ ਨਾ ਕੀਤਾ ਤਾਂ ਸਵੇਰੇ ਦੂਜਾ ਪਾਸਾ ਫਿਰ ਵੀ ਬੰਦ ਕਰਾਂਗੇ।
ਹੂੰ।
ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਵੀ ਇੱਕ ਪਾਸਾ ਹੁਣ ਖੋਲ੍ਹਤਾ, ਸੁਬਾਹ ਨੌ ਵਜੇ ਦੋਨੇ ਪਾਸੇ ਫਿਰ ਬੰਦ ਕਰਾਂਗੇ।
ਠੀਕ ਹੈ। ਅੱਛਾ, ਤੁਹਾਨੂੰ ਕੀ-
ਬਾਕੀ ਸਾਨੂੰ ਲੜਕੀ ਦਾ ਇਨਸਾਫ ਮਿਲਣਾ ਚਾਹੀਦਾ। ਇਨਸਾਫ ਮਿਲ ਗਿਆ ਅਸੀਂ ਕਹਿੰਦੇ ਧਰਨਾ ਲਾ ਕੇ ਸਾਨੂੰ ਵੀ ਕਿਹੜਾ ਜ਼ਰੂਰੀ ਮਜਬੂਰੀ ਹੈ ਸਾਡੀ।
ਹਾਂਜੀ, ਆ ਤਿੰਨ ਬੰਦੇ ਅਰੈਸਟ ਵੀ ਹੋ ਚੁੱਕੇ ਹੁਣ ਤੱਕ ਜੀ?
ਹਾਂ, ਤਿੰਨ ਬੰਦੇ ਅਰੈਸਟ ਹੋ ਗਏ, ਇੱਕ ਲੜਕੀ ਰਹਿੰਦੀ ਹੈ ਜਿਹੜੀ, ਉਹ ਅਰੈਸਟ ਹੋ ਜੇ ਸਾਨੂੰ ਧਰਨਾ ਲਾਉਣ ਦੀ ਲੋੜ ਹੀ ਨਹੀਂ। ਬਾਕੀ ਸਾਡੀ ਡੈੱਡ ਬੋਡੀ ਪਈ ਆ, ਕਹਿੰਦਾ ਅਸੀਂ ਉਹਦਾ ਵੀ ਸੰਸਕਾਰ ਕਰਨਾ ਗਾ, ਸਾਨੂੰ ਵੀ ਜ਼ਰੂਰੀ ਹੈ।
ਹਾਂਜੀ। ਜਿਹੜਾ ਹੁਣ ਤੁਹਾਡਾ ਜਿਹੜਾ ਧਰਨਾ ਗਾ, ਉਹ ਅਣਮਿੱਥੇ ਲਈ ਸਮੇਂ ਲਈ ਹੈ ਜੀ ਇਹ?
ਅਮਨ ਜਿੰਨਾ ਚਿਰ ਲੜਕੀ ਗ੍ਰਿਫਤਾਰ ਨਹੀਂ ਉਹਨਾਂ ਚਿਰ ਚੱਲੂਗਾ ਧਰਨਾ।
ਠੀਕ ਹੈ ਜੀ। ਹਾਂਜੀ।
ਬਾਕੀ ਅਸੀਂ ਕਹਿੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਕਹਿੰਦਾ ਪੁਲਿਸ ਮੁਲਾਜ਼ਮ ਸੱਦਣੇ ਚਾਹੀਦੇ, ਕਹਿੰਦਾ ਰਾਤ ਨੂੰ ਕੋਈ ਦੁਰਘਟਨਾ ਹੁੰਦੀ ਉਹਦੀ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਨਾ ਕਿ ਅਸੀਂ ਕਿਸਾਨ ਯੂਨੀਅਨ ਜਾਂ ਕਹਿੰਦਾ ਵੀ ਜਿਹੜੇ ਬੰਦੇ ਆਮ ਆਏ ਪਿੰਡੋਂ, ਲੱਖੇ ਤੋਂ, ਜੰਗੀਆਂ ਤੋਂ, ਹੋਰ ਵੀ ਪਿੰਡਾਂ ਦੇ ਆਸੇ ਪਾਸੇ, ਮੱਝੂਕਿਆਂ ਤੋਂ, ਰਾਮਗੜ੍ਹ ਤੋਂ, ਅਸੀਂ ਉਹਨਾਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਕਹਿੰਦੇ ਹਾਂ ਵੀ ਕਹਿੰਦਾ ਆਪ ਜ਼ਿੰਮੇਵਾਰ ਹੋ ਕੇ ਇੱਥੇ ਪੁਲਿਸ ਸੱਦੇ। ਕੋਈ ਸ਼ਰਾਬੀ ਵੀ ਲੜ ਸਕਦਾ ਕਿ ਕਹਿੰਦਾ ਐਵੇਂ ਗੱਲ ਪਊ। ਰਾਤ ਨੂੰ ਇੱਕ ਪਾਸਾ ਬੰਦ ਰਹੂ, ਇੱਕ ਖੋਲਾਂਗੇ।
ਹੂੰ।
ਖੋਲ੍ਹਤਾ ਇੱਕ ਪਾਸਾ ਖੋਲ੍ਹਤਾ,
ਹਾਂਜੀ।
ਇੱਕ ਪਾਸਾ ਜਿਹੜਾ ਟੱਲੇ ਤੋਂ ਮੋਗੇ ਨੂੰ ਜਾਂਦੀ ਹੈ ਸੜਕ, ਉਹ ਪਾਸਾ ਕਹਿੰਦਾ ਖੋਲ੍ਹਤਾ। ਦੋਨੇ ਪਾਸਿਆਂ ਦੀ ਟ੍ਰੈਫਿਕ ਇੱਕ ਪਾਸੇ ਦੀ ਹੋ ਕੇ ਗਾਂਹ ਤੋਂ ਇੱਕ ਫਿਰ ਦੂਜੀ ਰੋਡ ਤੇ ਹੋ ਜਾਂਦੀ ਆ। ਕੋਈ ਵੀ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਹਾਂ ਵੀ ਇੱਥੇ ਆਪਦੇ ਮੁਲਾਜ਼ਮ ਦੋ ਚਾਹੀਦੇ ਆ, ਰਾਤ ਨੂੰ ਐਕਸੀਡੈਂਟ ਵਗੈਰਾ ਤੋਂ ਵੀ ਹੋਰ ਵੀ ਸਾਰਾ ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊ ਜੀ ਕੋਈ ਗੱਲਬਾਤ ਨਹੀਂ। ਘਟਨਾ ਵਾਪਰ।